ਬਰ- ਬਰੈਂਪਟਨ 'ਚ।
ਹੂੰ।
ਹਾਂਜੀ।
ਕੀ ਬਣਾ?
ਹੁਣ ਇਹ ਇਸ ਤਰ੍ਹਾਂ ਘਰੋਂ ਗਿਆ ਹੀ ਆ ਤੇ ਘਰ ਵਾਪਸ ਆਉਣ ਡਿਆ ਹੀ ਆ ਤੇ ਰਾਹ 'ਚ ਐਕਸੀਡੈਂਟ ਹੋ ਗਿਆ।
ਹੂੰ।
ਹਾਂਜੀ।
ਕਿਵੇਂ ਪਤਾ ਲੱਗਾ ਫਿਰ ਤੁਹਾਨੂੰ ਇਹ ਸਾਰਾ?
ਸਾਨੂੰ ਬੇਟੀ ਨੇ ਟੈਲੀਫੋਨ ਕੀਤਾ ਵੀ ਆਹ ਭਾਣਾ ਵਰਤ ਗਿਆ ਜੀ।
ਹੂੰ। ਕਿੰਨਾ ਚਿਰ ਹੋ ਗਿਆ ਸੀ ਗਿਆ?
ਗਿਆ ਨੂੰ ਇਹ ਤੀਜਾ ਸਾਲ ਲੱਗਾ ਹੀ ਹੈ।
ਤੇ ਪਰਿਵਾਰ ਵੀ ਉਹਨਾਂ ਦਾ ਉੱਥੇ?
ਹਾਂਜੀ, ਇੱਕ ਬੇਟੀ ਹੈ, ਉਹਨੂੰ ਚੌਥਾ ਮਹੀਨਾ ਲੱਗਾ ਹੀ ਹੈ ਜੀ।
ਹੂੰ। ਹੂੰ।
ਹਾਂਜੀ।
ਕੀ ਆਸਾਂ ਆਸਾਂ ਮੁਰਾਦਾਂ ਕੀ ਸੀ, ਕੀ ਸੁਪਨੇ ਲੈ ਕੇ ਗਿਆ ਸੀ?
ਸੁਪਨੇ 'ਚ ਲਿਖ ਗਿਆ ਵੀ ਮੈਂ ਚਲੋ ਤਾਂ ਦੀ ਤਾਂ ਬਣਾ ਤੁਹਾਨੂੰ ਸਾਰੇ ਟ ਤੁਹਾਡਾ ਕੁਛ ਕਰਕੇ ਵਿਖਾਵਾਂ ਤੁਹਾਨੂੰ, ਤੇ ਉਹ ਸੁਪਨੇ ਰਹਿ ਗਏ ਅੱਧ ਵਿੱਚ ਹੀ।
ਹੂੰ।
ਅਸੀਂ ਮੰਗ ਇਹੋ ਕਰਦੇ ਹਾਂ ਵੀ ਸਾਡਾ ਜਲਦੀ ਤੋਂ ਜਲਦੀ ਸਾਨੂੰ ਡੈੱਡ ਬਾਡੀ ਮਿਲ ਜੇ ਸਰਕਾਰ ਕੋਲੋਂ, ਤੇ ਅਸੀਂ ਆਪਣੇ ਰੋਜ਼ਾਨਾ ਜੋ ਆ ਉਹ ਕਰੀਏ।
ਮੇਰਾ ਨਾਮ ਹਰਜਿੰਦਰ ਸਿੰਘ ਆ। ਇਹ ਜਿਹੜਾ ਸਾਡਾ
ਹਰਜਿੰਦਰ ਸਿੰਘ ਜੀ, ਕਾਫੀ ਦੁਖਦਾਈ ਭਾਣਾ ਵਾਪਰਿਆ।
ਇਹ ਬੜਾ ਦੁਖਦਾਈ ਭਾਣਾ ਵਾਪਰਿਆ ਜੇ ਕੋ ਅੱਜ ਤੋਂ ਦੋ ਦਿਨ ਪਹਿਲਾਂ ਸਾਡਾ ਬੱਚਾ ਸੁਖਦੇਵ ਸਿੰਘ ਜਿਹੜਾ ਸੀ, ਉਹ ਇੱਕ ਟਰੱਕ ਐਕਸੀਡੈਂਟ ਜਿਹੜਾ ਵਾ ਉਹ ਮਾਰਿਆ ਗਿਆ, ਉਹ ਡੈਥ ਹੋ ਗਈ ਮੌਕੇ 'ਤੇ ਹੀ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ, ਪੰਜਾਬ ਸਰਕਾਰ ਅੱਗੇ, ਕਿ ਉਹਦੀ ਡੈੱਡ ਬਾਡੀ ਆ ਉਹ ਕਿਰਪਾ ਕਰਕੇ ਪੰਜਾਬ ਪਹੁੰਚਾਈ ਜਾਵੇ ਤਾਂ ਕਿ ਉਹਨਾਂ ਦੇ ਪੇਰੈਂਟ ਜਿਹੜੇ ਆਪਣੇ ਹੱਥੀਂ ਸੰਸਕਾਰ ਕਰ ਸਕਣ। ਅਤੇ ਅਜੇ ਤਿੰਨ ਮਹੀਨੇ ਦੀ ਬੱਚੀ ਆ, ਬਹੁਤ ਦੁਖਦਾਈ ਘੜੀ ਬੱਚਾ ਮਾਪਿਆਂ ਵਾਸਤੇ।
ਬੱਚੀ ਕਹਿੰਦੇ ਹਲੇ ਤਿੰਨ ਮਹੀਨੇ ਦੀ। ਹੂੰ।
ਇਸ ਕਰਕੇ ਕਿਰਪਾ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਉਹਦੀ ਜਿਹੜੀ ਆ ਡੈੱਡ ਬਾਡੀ ਲਿਆਉਣ ਵਿੱਚ ਜਿਹੜੀ ਮਦਦ ਕੀਤੀ ਜਾਵੇ ਤਾਂ ਕਿ ਪਰਿਵਾਰ ਆਪਣੇ ਹੱਥੀਂ ਸੰਸਕਾਰ ਕਰ ਸਕੇ।
ਬੜੇ ਸੁਪਨੇ ਬੜੇ ਸੁਪਨੇ ਸੰਜੋਏ ਹੁੰਦੇ ਆ ਹਰ ਕਿਸੇ ਪਰਿਵਾਰ ਦੇ।
ਬੜੇ ਸੁਪਨੇ ਸੰਜੋਏ ਜਾਂਦੇ ਆ ਕਿ ਆਪਣੇ ਉਜਲੇ ਭਵਿੱਖ ਵਾਸਤੇ ਬੱਚੇ ਨੂੰ ਅਸੀਂ ਬਾਹਰ ਭੇਜਦੇ ਹਾਂ ਅਤੇ ਪਰ ਦੇਖੋ ਉਲਟ ਭਾਣਾ ਇੱਕ ਵਰਤ ਗਿਆ ਜਿਹੜਾ। ਇਸ ਕਰਕੇ ਅਸੀਂ ਬੇਨਤੀ ਦੁਬਾਰਾ ਮੁੜ ਕੇ ਪੰਜਾਬ ਸਰਕਾਰ ਅੱਗੇ ਉਹਦੀ ਜਿਹੜੀ ਆ ਡੈੱਡ ਬਾਡੀ ਨੂੰ ਲਿਆਂਦਾ ਜਾਵੇ ਤਾਂ ਕਿ ਉਹਦੇ ਪੇਰੈਂਟਸ ਜਿਹੜੇ ਆ ਆਪਣੇ ਹੱਥੀਂ ਸੰਸਕਾਰ ਕਰ ਸਕਣ।
ਕੈਨੇਡਾ ਦੇ ਵਿੱਚ ਵੀ ਵੇਖਿਆ ਜਾਵੇ ਲਗਾਤਾਰ ਹੀ ਐਸੀਆਂ ਐਕਸੀਡੈਂਟ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ, ਜਿਹਦੇ 'ਚ ਖਾਸ ਕਰਕੇ ਵੱਡੇ ਨੁਕਸਾਨ ਹੁੰਦੇ ਨਜ਼ਰ ਆ ਰਹੇ ਆ।
ਅਜੀ ਬੱਚੇ ਇੱਦਾਂ ਹੀ ਆ ਵੀ ਜਦੋਂ ਕੋਈ ਬਿਨਾਂ ਲਾਇਸੈਂਸ ਤੋਂ ਗੱਡੀ ਚਲਾਉਂਦੇ ਆ ਜਾਂ ਜਿਹਨਾਂ ਪੂਰੀ ਜਾਂਚ ਨਹੀਂ ਹੈਗੀ, ਉੱਥੇ ਇੱਕ ਸਾਡੇ ਲੈਫਟ ਅਤੇ ਰਾਈਟ ਦਾ ਫਰਕ ਪੈਂਦਾ, ਜਿਹਦੇ ਕਰਕੇ ਬੱਚਿਆਂ ਨੂੰ ਭੁਲੇਖਾ ਪੈਂਦਾ ਅਤੇ ਇੱਕ ਐਕਸੀਡੈਂਟ ਜਿਹੜੇ ਆ ਉਹ ਸਾਹਮਣੇ ਆ ਜਾਂਦੇ ਆ।
ਹੂੰ। ਕੀ ਕਹਿਣਾ ਚਾਹੁੰਦੇ ਹੋ ਉੱਧਰ ਦੀ ਸਰਕਾਰ ਨੂੰ?
ਉੱਧਰ ਸਰਕਾਰ ਨੂੰ ਕਹਿੰਦੇ ਆ, ਕਹਿਣਾ ਚਾਹੁੰਦੇ ਵੀ ਬੱਚਿਆਂ ਨੂੰ ਜਿਹੜਾ ਵਾ ਉਹ ਪੂਰਾ ਟ੍ਰੇਨਡ ਕਰਕੇ ਜਿਹੜਾ ਵਾ ਲਾਇਸੈਂਸ ਦਿੱਤਾ ਜਾਵੇ ਤਾਂ ਕਿ ਭਵਿੱਖ ਜਿਹੋ ਜਿਹੇ ਐਕਸੀਡੈਂਟ ਨਾ ਹੋਣ।
ਮੇਰੇ ਬੇਟੇ ਦੇ ਨਾਂ ਸੁਖਦੇਵ ਸਿੰਘ ਜੀ ਨਾਮ ਦਾ, ਸੁਖਦੇਵ ਸਿੰਘ ਨਾਂ ਜੀ ਉਹਦਾ।
ਕੀ ਗੱਲ ਹੋਈ?
ਹਾਂਜੀ, ਐਕਸੀਡੈਂਟ ਹੋ ਗਿਆ ਜੀ, ਐਕਸੀਡੈਂਟ ਦੇ ਨਾਲ ਉਹਨਾਂ ਦੀ ਜਾਨ ਚਲੀ ਗਈ ਜੀ। ਨੂੰਹ ਨੇ ਫੋਨ ਕੀਤਾ ਸੀ ਮੈਨੂੰ, ਉਹਨੂੰ ਮੇਰੀ ਬੇਟੀ ਨੂੰ ਫੋਨ ਕੀਤਾ ਮੇਰੀ ਨੂੰਹ ਨੇ। ਉਹਨੇ ਬੋਲਿਆ, ਮੰਮੀ ਮੇਰਾ ਜੋਬਨ ਹੈ ਨਹੀਂ, ਮੇਰਾ ਜੋਬਨ ਹੈ ਨਹੀਂ। ਫਿਰ ਮੈਂ ਬਾਅਦ ਦੁਬਾਰੇ ਕਾਲ ਕੀਤੀ, ਮੈਂ ਕਿਹਾ ਪੁੱਤ ਕੀ ਹੋਇਆ? ਕਹਿੰਦੀ, ਮੈਂ ਕਿਹਾ ਤੁਸੀਂ ਝਗੜ ਤੇ ਨਹੀਂ ਪਏ? ਕਹਿੰਦੀ ਨਹੀਂ ਮੰਮੀ ਝਗੜੇ ਨਹੀਂ ਆ, ਜੋਬਨ ਦੀ ਗੱਡੀ ਦੇ ਨਾਲ ਐਕਸੀਡੈਂਟ ਹੋ ਗਿਆ। ਕੈਨੇਡਾ ਰਹਿੰਦਾ ਜੀ।
ਕਿੰਨਾ ਚਿਰ ਹੋਇਆ ਕੈਨੇਡਾ ਗਏ ਨੂੰ?
ਉਹਨੂੰ ਤਿੰਨ ਤੀਸਰਾ ਸਾਲ ਚੜ੍ਹਿਆ ਜੀ।